ਦਿਨਾਂ ਦੇ ਅੰਦਰ ਅੰਦਰ ਜ਼ਮੀਨਾਂ ਜਿਹੜੀਆਂ ਆਪਣੀਆਂ ਵਿਹਲੀਆਂ ਹੋ ਜਾਣਗੀਆਂ, ਕਣਕ ਵੱਢ ਕੇ, ਤੂੜੀਆਂ ਬਣਾ ਕੇ। ਉਹਦੇ ਤੋਂ ਬਾਅਦ ਦੇ ਵਿੱਚ 1.5, 1.75 ਮਹੀਨੇ ਜਿਹੜੀ ਤੁਹਾਡੀ ਜ਼ਮੀਨ ਖਾਲੀ ਰਹਿਣੀ ਹੈ। ਜੇਕਰ ਅੱਜ ਦੀ ਇਹ ਵੀਡੀਓ ਤੁਸੀਂ ਵੇਖਦੇ ਹੋ ਤਾਂ ਉਸ ਖਾਲੀ ਪਈ ਜ਼ਮੀਨ ਦੇ ਵਿੱਚ 1.5-2 ਮਹੀਨਿਆਂ ਦੇ ਵਿੱਚ ਵਿੱਚ, ਇਹ ਜਿਹੜਾ ਆਪਣੇ ਕੋਲ ਸਮਾਂ ਹੈ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ, ਇਹਦੇ ਵਿੱਚ ਆਪਾਂ ਕਿੱਦਾਂ ਆਪਣੀ ਜ਼ਮੀਨ ਦੇ ਵਿੱਚ ਸੋਨੇ ਦੀ ਬਿਜਾਈ ਕਰ ਸਕਦੇ ਹਾਂ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਿਲਕੁਲ ਡਿਟੇਲ ਦੇ ਨਾਲ ਦੱਸੂੰਗਾ। ਜੇਕਰ ਇਹ ਵੀਡੀਓ ਤੁਸੀਂ ਧਿਆਨ ਦੇ ਨਾਲ ਐਂਡ ਤੱਕ ਵੇਖਦੇ ਹੋ ਤਾਂ 25 ਤੋਂ 30 ਹਜ਼ਾਰ ਰੁਪਈਆ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਜਿਹੜੀ ਕਮਾਈ ਏ ਤੁਹਾਡੀ ਵੱਟ ਤੇ ਪਈ ਏ ਤੁਸੀਂ ਸਮਝੋ। ਤੇ ਦੂਸਰੇ ਨੰਬਰ ਤੇ ਜਿਹੜਾ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਜਿਹੜੇ ਤੁਹਾਡੇ ਖਾਦ ਦਵਾਈ ਵਾਲੀ ਦੁਕਾਨ ਦੇ ਉੱਤੇ ਵੱਡੇ ਬਿੱਲ ਬਣਦੇ ਨੇ, ਉਹ ਤੁਹਾਡੇ ਬਿੱਲ ਵੀ ਬਣਨੋਂ ਹਟ ਜਾਣਗੇ, ਜੇਕਰ ਤੁਸੀਂ ਮੇਰੀਆਂ ਇਹਨਾਂ ਗੱਲਾਂ ਦੇ ਉੱਤੇ ਅੱਜ ਗੌਰ ਕਰ ਲਓਗੇ। ਸੋ ਵੀਡੀਓ ਨੂੰ ਬਿਲਕੁਲ ਧਿਆਨ ਨਾਲ ਵੇਖਿਓ। ਚੈਨਲ ਨੂੰ ਜੇਕਰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਆਉਣ ਵਾਲੇ ਸੀਜ਼ਨ ਦੇ ਨਾਲ ਰਿਲੇਟਡ ਜਿੰਨੀਆਂ ਵੀ ਵੀਡੀਓ ਨੇ ਉਹ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਬੜੇ ਜ਼ਿਆਦੇ ਲੋਕ ਜਿਹੜੇ ਨੇ, ਵੈਸੇ ਤਾਂ ਬਹੁਤ ਸਾਰੇ ਬਹੁਤਾਤ ਗਿਣਤੀ ਜਿਹੜੇ ਲੋਕ ਨੇ, ਹੁਣ ਕਣਕ ਵੱਢਣ ਤੋਂ ਬਾਅਦ ਦੇ ਵਿੱਚ ਜਦੋਂ ਤੂੜੀ ਬਣ ਗਈ ਤਾਂ ਮਕਈ ਦੀ ਬਿਜਾਈ ਕਰ ਦੇਣਗੇ, ਅਚਾਰ ਪਾਉਣਗੇ, ਆਪਣੀਆਂ ਜ਼ਮੀਨਾਂ ਦੀ ਡੰਡ ਲਾਉਣਗੇ, ਬੇੜਾ ਗਰਕ ਕਰਨਗੇ ਜ਼ਮੀਨਾਂ ਦਾ, ਜੋ ਕਿ ਬਿਲਕੁਲ ਗਲਤ ਗੱਲ ਹੈ। ਪਰ ਜੇਕਰ ਇਹਦੀ ਬਜਾਏ ਆਪਾਂ ਉਹ ਕੰਮ ਕਰ ਲਈਏ ਜਿਹਦੇ ਨਾਲ ਜਿਹੜੇ ਕਿਸਾਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਸ਼ਿਕਾਇਤ ਕਰਨੀ ਹੈ ਨਾਲ ਦੀ ਨਾਲ ਕਿ ਸਾਡਾ ਝੋਨਾ ਤੁਰਦਾ ਨਹੀਂਗਾ, ਬੂਟਾ ਨਹੀਂ ਬਣਾਉਂਦਾ, ਸਾਡਾ ਪਾਣੀ ਮਾੜਾ ਹੈ, ਜ਼ਮੀਨ ਮਾੜੀ ਹੈ, ਉਹਨਾਂ ਦਾ ਵੀ ਹੱਲ ਹੋ ਜਾਵੇ। ਤੇ ਜੇਕਰ ਤੁਸੀਂ ਮਿਹਨਤ ਕਰਦੇ ਹੋ, ਮਿਹਨਤਕਸ਼ ਕਿਸਾਨ ਹੋ, ਤਾਂ ਤੁਹਾਨੂੰ 25-30 ਹਜ਼ਾਰ ਰੁਪਈਆ ਕਿੱਲੇ ਦੇ ਵਿੱਚੋਂ ਜਿਹੜਾ ਕਮਾਈ ਵੀ ਹੋ ਜਾਊਗੀ। ਕਰਨਾ ਕੀ ਹੈ ਆਪਾਂ? ਸਭ ਤੋਂ ਪਹਿਲੇ ਨੰਬਰ ਤੇ ਜਦੋਂ ਤੁਸੀਂ ਕਣਕ ਵੱਢ ਲੈਂਦੇ ਹੋ, ਕਣਕ ਵੱਢ ਕੇ ਤੂੜੀ ਬਣਾ ਕੇ ਉਹਦੇ ਤੋਂ ਬਾਅਦ ਦੇ ਵਿੱਚ ਟਰੈਕਟਰ ਦੇ ਪਿੱਛੇ ਆਪਾਂ ਸੁਹਾਗਾ ਪਾਉਣਾ ਹੈ। ਸੁਹਾਗੇ ਦੇ ਉੱਤੇ ਆਪਾਂ ਦੋ ਤੋੜੇ ਰੱਖਣੇ ਨੇ ਮਿੱਟੀ ਦੇ ਭਰ ਕੇ, ਇੱਕ ਉਸ ਪਾਸੇ ਤੇ ਇੱਕ ਉਸ ਪਾਸੇ। ਚੰਗੀ ਤਰ੍ਹਾਂ ਆਪਾਂ ਦੋ ਤੋਂ ਤਿੰਨ ਵਾਰ ਉਸ ਜ਼ਮੀਨ ਦੇ ਵਿੱਚ, ਸੁੱਕੀ ਜ਼ਮੀਨ ਦੇ ਵਿੱਚ ਸੁਹਾਗਾ ਮਾਰ ਦੇਣਾ ਹੈ। ਸੁਹਾਗਾ ਮਾਰਨ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਜ਼ਮੀਨ ਨੂੰ ਲਾ ਦੇਣਾ ਹੈ ਪਾਣੀ। ਪਾਣੀ ਜਦੋਂ ਲੱਗ ਗਿਆ, ਤੁਹਾਡੀ ਜ਼ਮੀਨ ਵੱਤਰ ਆ ਗਈ ਏ, ਬਿਜਾਈ ਯੋਗ ਹੋ ਗਈ ਏ, ਤਾਂ ਤੁਸੀਂ ਜ਼ੀਰੋ ਡਰਿਲ ਜਾਂ ਹੈਪੀ ਸੀਡਰ ਦੇ ਵਿੱਚ 12 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਮੂੰਗੀ ਦਾ ਬੀਜ ਪਾਉਣਾ ਹੈ। ਜੇਕਰ ਤੁਸੀਂ ਪ੍ਰਾਈਵੇਟ ਕੋਈ ਵੈਰਾਈਟੀ ਬੀਜਣਾ ਚਾਹੁੰਦੇ ਹੋ ਤਾਂ ਉਹ ਬੀਜ ਲਿਓ ਜੇ, ਨਹੀਂ ਤਾਂ ਫਿਰ ਤੁਸੀਂ ਜਿਹੜੀ ਯੂਨੀਵਰਸਿਟੀ ਦੀ ਵੈਰਾਈਟੀ ਹੈ SML 1827, ਇਹ ਜਿਹੜੀ ਵੈਰਾਈਟੀ ਹੈ ਇਹਦਾ 12 ਤੋਂ 13 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਬੀਜ ਕੇਰ ਦੇਣਾ ਹੈ ਤੇ ਨਾਲ 100 ਕਿਲੋ ਸਿੰਗਲ ਸੁਪਰ ਫਾਸਫੇਟ ਦਾ ਆਪਾਂ ਨਾਲ ਹੀ ਜਿਹੜਾ ਕੇਰਾ ਕਰ ਦੇਣਾ ਹੈ ਤੇ 15 ਕਿਲੋ ਯੂਰੀਆ ਜਿਹੜੀ ਨਾਲ ਹੈ ਆਪਾਂ ਕੇਰਾ ਕਰ ਦੇਣੀ ਹੈ। ਜੇਕਰ ਤੁਹਾਡੇ ਕੋਲ ਜ਼ੀਰੋ ਡਰਿਲ ਵੀ ਹੈਗੀ ਨਹੀਂਗੀ, ਤੁਹਾਡੇ ਕੋਲ ਹੈਪੀ ਸੀਡਰ ਵੀ ਹੈਗਾ ਨਹੀਂਗਾ, ਤਾਂ ਜ਼ਮੀਨ ਨੂੰ ਤੁਸੀਂ ਭਰ ਕੇ ਉਹਦੇ ਤੋਂ ਬਾਅਦ ਦੇ ਵਿੱਚ ਛੱਟਾ ਦੇ ਕੇ ਸਾਰੀਆਂ ਚੀਜ਼ਾਂ ਦਾ ਤਾਂ ਹੱਲਾਂ ਸੁਹਾਗੇ ਦੇ ਨਾਲ ਵਾਹ ਕੇ ਵੀ ਜਿਹੜੀ ਮੂੰਗੀ ਦੀ ਬਿਜਾਈ ਕਰ ਸਕਦੇ ਹੋ। ਇਹ ਕਰਨ ਦੇ ਨਾਲ ਹੋਵੇਗਾ ਕੀ? ਸਭ ਤੋਂ ਪਹਿਲੇ ਨੰਬਰ ਤੇ ਜਿਹੜੇ ਤੁਹਾਡੀਆਂ ਖਾਦ ਦਵਾਈਆਂ ਵਾਲੀਆਂ ਦੁਕਾਨਾਂ ਤੇ ਵੱਡੇ ਵੱਡੇ ਬਿੱਲ ਬਣਦੇ ਨੇ, ਝੋਨੇ ਦੇ ਸੀਜ਼ਨ ਦੇ ਵਿੱਚ ਤੁਸੀਂ 15-15, 20-20 ਹਜ਼ਾਰ ਰੁਪਈਏ ਦੀ ਦਵਾਈ ਪਾ ਦਿੰਦੇ ਜੇ ਲਿਆ ਕੇ, ਉਹ ਤੁਹਾਨੂੰ ਪਾਉਣ ਦੀ ਲੋੜ ਨਹੀਂ ਪਊਗੀ। ਤੁਹਾਡਾ ਝੋਨਾ ਇੰਨੀ ਕੁ ਛੇਤੀ ਫੁਟਾਰਾ ਕਰੇਗਾ, ਪਿਛਲੇ ਸਾਲਾਂ ਦੇ ਮੁਕਾਬਲੇ ਜੇਕਰ ਪਾਣੀ ਵੀ ਮਾੜਾ ਹੈ, ਜ਼ਮੀਨ ਵੀ ਮਾੜੀ ਹੈ, ਤਾਂ 3, 4, 5 ਗੁਣਾ ਜ਼ਿਆਦਾ ਤੁਹਾਡਾ ਝੋਨਾ ਜਿਹੜਾ ਫਟਾਰਾ ਕਰੇਗਾ। ਦੂਸਰੇ ਨੰਬਰ ਤੇ ਜੇਕਰ ਤੁਸੀਂ ਮਿਹਨਤ ਕਰ ਲੈਂਦੇ ਹੋ, ਵੇਲੇ ਨਾਲ ਬਿਜਾਈ ਕਰ ਦਿੰਦੇ ਹੋ, ਤਾਂ ਤੁਹਾਡੇ ਹੱਥ 5 ਕੁਇੰਟਲ ਮੂੰਗੀ ਆ ਜਾਊਗੀ। ਇਹ 5 ਕੁਇੰਟਲ ਮੂੰਗੀ ਜਿਹੜੀ ਏ ਤੁਹਾਨੂੰ ਚੰਗੇ ਪੈਸੇ ਦੇ ਜਾਊਗੀ। ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਇੱਕ ਤੀਸਰੀ ਚੰਗੀ ਫਸਲ ਦੇ ਵਜੋਂ ਜੇਕਰ ਤੁਸੀਂ ਮੂੰਗੀ ਦੀ ਬਿਜਾਈ ਹੁਣ ਕਰ ਦਿੰਦੇ ਜੇ, ਤਾਂ ਸਾਰੀਆਂ ਉਂਗਲਾਂ ਘਿਓ ਦੇ ਵਿੱਚ ਹੋਣ ਵਾਲੀ ਗੱਲ ਹੋ ਜਾਂਦੀ ਏ। ਜੇਕਰ ਤੁਸੀਂ ਮੂੰਗੀ ਨਹੀਂ ਵੀ ਤੋੜਦੇ, ਮੰਨ ਕੇ ਚੱਲੋ ਕਿ ਜ਼ਿਆਦੀਆਂ ਬਾਰਿਸ਼ਾਂ ਹੋਣ ਲੱਗ ਜਾਂਦੀਆਂ ਨੇ, ਮੂੰਗੀ ਤੁਹਾਡੇ ਕੋਲੋਂ ਤੋੜੀ ਨਹੀਂ ਜਾਂਦੀ, ਵਿੱਚੇ ਵਾਹੁਣੀ ਪੈ ਜਾਂਦੀ ਏ, ਤਾਂ 20,000 ਰੁਪਏ ਦਾ ਤੁਹਾਨੂੰ ਫਾਇਦਾ ਫਿਰ ਵੀ ਹੋ ਜਾਣਾ ਹੈ। ਜਿਹੜੀ ਤੁਸੀਂ ਦਵਾਈ ਲਿਆ ਕੇ ਪਾਉਣੀ ਹੈ ਫਟਾਰਾ ਕਰਵਾਉਣ ਦੇ ਵਾਸਤੇ ਝੋਨੇ ਨੂੰ, ਉਹ ਤੁਹਾਡੀ ਬਚ ਜਾਣੀ ਹੈ, ਉਹ ਤੁਹਾਡੀ ਬਚਤ ਹੋ ਜਾਣੀ ਹੈ। ਜੇਕਰ ਤੁਸੀਂ ਮੂੰਗੀ ਵਿੱਚ ਹੀ ਵਾਹ ਦਿਓਗੇ, ਨਾ ਵੀ ਤੋੜੋਗੇ ਤਾਂ ਵੀ 20,000 ਰੁਪਏ ਦੀ ਬਚਤ ਹੈ, ਤੇ ਜੇਕਰ ਤੋੜ ਲਓਗੇ ਫਿਰ ਤਾਂ 30 ਤੇ 20 ਮਿਲਾ ਕੇ 40-50 ਹਜ਼ਾਰ ਰੁਪਏ ਦੀ ਤੁਹਾਨੂੰ ਇੱਕ ਕਿੱਲੇ ਦੇ ਵਿੱਚੋਂ ਬਚਤ ਜਿਹੜੀ ਹੋਣੀ ਲਾਜ਼ਮੀ ਹੈ। ਜੇਕਰ ਜ਼ੀਰੋ ਡਰਿਲ ਦੇ ਨਾਲ ਜਾਂ ਹੈਪੀ ਸੀਡਰ ਦੇ ਨਾਲ ਬੀਜੋਗੇ ਤਾਂ 4 ਤੋਂ 5 ਸੈਂਟੀਮੀਟਰ ਜਿਹੜੀ ਇਹਦੀ ਡੂੰਘਾਈ ਆਪਾਂ ਰੱਖਣੀ ਹੈ, ਤੇ ਜੇਕਰ ਤੁਸੀਂ ਵੈਸੇ ਵਾਹ ਕੇ ਬਿਜਾਈ ਕਰੋਗੇ ਤਾਂ ਵੀ ਆਪਾਂ ਬਹੁਤ ਥੋੜ੍ਹੀਆਂ ਥੋੜ੍ਹੀਆਂ ਹਲਾਂ ਲਾ ਕੇ ਬਿਜਾਈ ਕਰਨੀ ਹੈ। ਤੁਹਾਨੂੰ ਬਹੁਤ ਜ਼ਿਆਦਾ ਫਾਇਦੇ ਹੋਣਗੇ। ਜੇਕਰ ਤੁਸੀਂ ਅੱਜ ਮੇਰੀਆਂ ਇਹਨਾਂ ਗੱਲਾਂ ਦੇ ਉੱਤੇ ਗੌਰ ਕਰ ਲੈਂਦੇ ਜੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਝੋਨੇ ਤੋਂ ਪਹਿਲਾਂ ਇਹ ਸੋਨੇ ਦੀ ਫਸਲ ਜਿਹੜੀ ਇਹ ਪੱਕ ਕੇ ਤਿਆਰ ਹੋ ਜਾਊਗੀ ਤੇ ਤੁਹਾਨੂੰ ਚੰਗੀ ਕਮਾਈ ਵੀ ਹੋਵੇਗੀ ਤੇ ਬੈਨੀਫਿਟ ਜਿਹੜੇ ਜ਼ਮੀਨ ਨੂੰ ਹੋਣਗੇ ਉਹਨਾਂ ਦਾ ਤੇ ਕੋਈ ਮੁੱਲ ਹੀ ਨਹੀਂ ਹੈ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।